ਇਹ ਤਾਂ ਸੁਣਾ ਤੇ ਆ ਰਿਹਾ ਹੈ ਕਿ ਬੰਦੋਣਾ ਵੀਡੀਓ ਦਾ ਕਿੱਥੇ ਮਾਰਨ ਹੈ ਹਨ ਜਾਨ ਜਾਨ ਆਹ ਮੋੜ ਲੈ ਆਇਆ ਪਹਿਲਾਂ ਸ਼ੌਟ ਮਾਰਨਾ ਇਸਦਾ ਕੌਣ ਹੈ ਮੁੰਡਾ ਕਿੱਥੇ ਲੈ ਤਾ ਪਤਾ ਨਹੀਂ ਅੱਲਾ ਵੀ ਵੀ ਆਈਦਾ ਪਹਿਲਾਂ ਮੈਰੀਕੇਸ਼ਨ ਕਰੀ ਜਾ

ਜਾਣੇ ਅੱਜ ਅੱਜ ਕਿਹੜਾ ਬਾਹਰ ਫੜਿਆ ਅੱਜ ਸਨੇ ਮਾਰੀਆਂ ਲੱਗੀ ਗੁੱਡੀ ਲੱਗਦਾ ਇਹ ਤੇ ਕਾਹ ਕਹੀ ਪਈ ਰਹੀ ਆ ਡਿਪਰੀ ਤੋਂ ਬਾਅਦ ਓਏ ਏ ਉਹ ਦੁਕਾਨ ਦੇ ਨਾਮ ਤੇ ਲੱਗੇ ਆ ਉਹ ਫਾਈਨਲਾਈਜ਼ ਕਰ ਰਹੇ ਨੇ ਏ ਡਾਕਟਰ ਨੇ ਮਾਰੀਆਂ ਸਾਡੀ ਗੁੱਡੀ ਹੋ ਗਈ ਏ ਮਾਤਾ ਘਟਾ 50000 ਰੁਪਏ ਨੋਨਾ ਕੀ ਨਾਮ ਹੈ ਜੀ ਲਖਵਿੰਦਰ ਗੌਰਵੀ ਲਗੇ ਕਿ ਮਾਮਲਾ ਕੀ ਹੈ ਅਸੀਂ ਰਾਤ ਆਏ ਸੀਗੇ 9:30 ਵਜੇ ਉਹ ਤਾਂ ਬੱਚਾ ਹੋਣ ਸੀਗਾ ਜੀ ਅਸੀਂ ਆਏ ਸੀਗੇ ਤੇ ਹਲਕਾ ਹਲਕੇ ਦਰਦ ਸੀਗਾ ਉਹਨਾਂ ਦੇ ਜੀ ਤੇ ਮੈਡਮ ਆਏ 1:30 ਵਜੇ ਕਹਿੰਦੇ ਵੀ ਅਜੇ ਨਹੀਂ ਹੁੰਦਾ ਜੀ ਕਹਿੰਦੇ ਬੱਚਾ ਵੀ ਸਵੇਰ ਤੱਕ ਵੇਟ ਕਰ ਲਓ ਜੀ ਸਵੇਰੇ ਬੱਚਾ ਉਹਨਾਂ ਨੇ ਨਾਰਮਲ ਕੀਤਾ ਜੀ 7:00 ਵਜੇ ਜੀ ਉਸ ਤੋਂ ਬਾਅਦ ਮਤਲਬ ਕਿ ਅੰਦਰ ਇਹਨਾਂ ਦੇ ਆਪਰੇਸ਼ਨ ਥੀਟਰ ਦੇ ਵਿੱਚੋਂ ਮੇਰੇ ਘਰ ਦੀ ਵੀ ਮਤਲਬ ਕਿ ਆਵਾਜ਼ ਆ ਰਹੀ ਹੈ ਜੀ ਰੋਣ ਦੀਆਂ ਮੈਂ ਇਹਨਾਂ ਨੂੰ ਬਾਰ-ਬਾਰ ਕਹਿੰਦਾ ਰਿਹਾ ਵੇ ਮੈਂ ਕਹਾਂ ਵੀ ਮੇਰੇ ਘਰ ਦੇ ਰਜਿੰਦਰ ਰੈਫਰ ਕਰ ਦੋ ਰਜਿੰਦਰ ਰੈਫਰ ਕਰ ਦੋ ਵੀ ਇਹ ਤੁਹਾਡੇ ਤੋਂ ਕਿਸੇ ਨਹੀਂ ਆਉਂਦਾ ਵੀ ਜਿੱਦਰਾ ਰੈਫਰ ਕਰ ਦੋ ਇਹਨੇ ਮੈਨੂੰ ਇੱਕੋ ਹੀ ਗੱਲ ਕਹੀ ਗਏ ਵੀ ਉਹ ਤਾਂ ਠੀਕ ਆ ਠੀਕ ਆ ਠੀਕ ਆ ਠੀਕ ਆ ਅਸੀਂ ਚਾਰ-ਪੰਜ ਜਣੇ ਸੀਗੇ ਇੱਕੋ ਹੀ ਗੱਲ ਕਹੀ ਜਾਣੋ ਵੀ ਜੇ ਤੁਹਾਡੇ ਤੋਂ ਨਹੀਂ ਕਿਸੇ ਆਉਂਦਾ ਤਾਂ ਰਜਿੰਦਰ ਰੈਫਰ ਕਰ ਦੋ ਕਹਿੰਦੇ ਨਹੀਂ ਜੀ ਠੀਕ ਆ ਠੀਕ ਆ ਸਾਨੂੰ ਵਰਧਮਨ ਹਸਪੀਟਲ ਬਲੱਡ ਲੈਂਡ ਭੇਜ ਤਾਂ ਪਿੱਛੇ ਸਾਨੂੰ ਕਹਿੰਦੇ ਵੀ ਉਹ ਤਾਂ ਸਟੱਡ ਹੋ ਗਈ ਜੀ ਨੇ ਨਹੀਂ ਬੱਚਾ ਹੋ ਗਿਆ ਸੀ ਬੱਚਾ ਹੋ ਗਿਆ ਬੱਚਾ ਠੀਕ ਆ ਜੀ ਬੱਚਾ ਨੋਰਮਲ ਬੱਚਾ ਠੀਕ ਆ ਜੀ ਇਹ ਪ੍ਰੈਗਨਨਸੀ ਕਿੰਨੇ ਮਹੀਨੇ ਦੀ ਸੀ ਇਹ ਪੂਰੇ ਪੂਰਾ ਟਾਈਮ ਆ ਜੀ ਪੂਰਾ ਟਾਈਮ ਆ ਜੀ ਵਿਆਹ ਨੂੰ ਕਿੰਨੇ ਹੋ ਗਏ ਵਿਆਹ ਨੂੰ 1 ਸਾਲ 1 ਮਹੀਨਾ ਹੋ ਗਿਆ ਜੀ ਨਹੀਂ ਸੀਨੀਅਰ ਡਾਕਟਰ ਸੀ ਇਥੇ ਨਹੀਂ ਆਪ ਇਹ ਤਾਂ ਕਿਹੜੇ ਆ ਜੀ ਇਹ ਤਾਂ ਹੋਰਾਂ ਦਾ ਵੀ ਜੀ ਕਿਸੇ ਨੂੰ ਹੋਰ ਕਾਣ ਕਰਨਗੇ ਜੇ ਤਾਂ ਹੁਣ ਤਾਂ ਮੈਨੂੰ ਕਹੋ ਤਾਂ ਜਨ ਕੀ ਲੱਗਦਾ ਹਸਪੀਟਲ ਹਸਪੀਟਲ ਦੀ ਐਮਰਜੈਂਸੀ ਕਾਰਨ ਹੋਈ ਹਾਂਜੀ ਹਾਂਜੀ ਆ ਅਸੀਂ ਬਾਰ ਬਾਰ ਕਿਹਾ ਜੀ ਜੇ ਨਹੀਂ ਤਾਂ ਅਸੀਂ ਲੈ ਜੰਨੇ ਸ੍ਰਿਜਿੰਦਰ ਨੂੰ ਲੈ ਜੰਨੇ ਤੁਸੀਂ ਮੀਤਨਾ ਦਿੱਤੀ ਤੁਸੀਂ ਹਾਂਜੀ ਆ ਤਲਾ ਅਸੀਂ ਤਲਾ ਦੇ ਗਿਆ ਅਸੀਂ ਤਾਂ ਬਗੈਰ ਪਰਚਰ ਹਸਪੀਟਲ ਵਾਲੇ ਭੱਜੇ ਕਿ ਕਿੱਦੇ ਰਹੇ ਹਸਪੀਟਲ ਵਾਲੇ ਚੌਕੀ ਲੈ ਕੇ ਜੀ ਲੈ ਕੇ ਕਿੰਦਾ ਦੀ ਕਾਰਵਾਈ ਦੀ ਮੰਗ ਕਾਰਵਾਈ ਇਹ ਬੰਦ ਹੋਣਾ ਚਾਹੀਦਾ ਜੀ ਕਿਸੇ ਹੋਰ ਨਾਲ ਵੀ ਹੋਵੇਗਾ ਜੀ ਇਹ ਬੰਦ ਹੋਣਾ ਚਾਹੀਦਾ ਜੀ ਇਹ ਹਸਪੀਟਲ ਕਿਹੜਾ ਇਬਾਦੀ ਹਸਪੀਟਲ ਆਈ ਤੁਹਾਨੂੰ ਕੀ ਲੱਗਦਾ ਨਾ ਬੋਰਡ ਲੱਗਿਆ ਨਾ ਕੁਝ ਲੱਗਿਆ ਕਿਦਾਂ ਲੱਗਦਾ ਤੁਹਾਨੂੰ ਇਹ ਤਾਂ ਨਾਮ ਪਰੇ ਲਈ ਆਈ ਨਵੀਂ ਬਿਲਡਿੰਗ ਬਣਾ ਰਹੇ ਆ ਪਹਿਲਾਂ ਉਧਰ ਸੀਗੇ ਹੁਣ ਇੱਧਰ ਬਣਾ ਰਹੇ ਸੀ ਐਂ ਹੀ ਬਾਤ ਚੋਰੀ ਛੁਪੇ ਕੇਸ ਕਰਦੇ ਆ ਇਹ ਸਭ ਤੇ ਪਹਿਲਾਂ ਵੀ ਪਰਚਾ ਹੋਇਆ ਸੀ ਕੋਈ ਚੁੱਪ ਰਹੋ ਕੀ ਨਾਮ ਹੈ ਜੀ ਗੁਰਪ੍ਰੀਤ ਸਿੰਘ ਜੀ ਤੁਸੀਂ ਜੇ ਕਿਹੜਾ ਹਸਪੀਟਲ ਹੈ ਤਾਂ ਮਾਮਲਾ ਕੀ ਹੈ ਇਹ ਇਬਾਦੀ ਹਸਪੀਟਲ ਹੈ ਜੀ ਠੀਕ ਹੈ ਨਹੀਂ ਇਹਨਾਂ ਨੇ ਨਾ ਸਵੇਰੇ ਬੱਚਾ ਨਾਰਮਲ ਹੋਇਆ ਉਦੋਂ ਬਾਅਦ ਇਹ ਮੁੰਡਾ ਕਹਿੰਦਾ ਰਿਹਾ ਜੀ ਉਹਨਾਂ ਨੂੰ ਤੇ ਜਿਹੜੀ ਦੀ ਮੈਸੇਜ ਜੀ ਨਾ ਉਹਦੀ ਆਵਾਜ਼ ਆ ਰਹੀਆਂ ਸੀ ਉਹਨਾਂ ਨੂੰ ਤੇ ਉਹ ਕਹਿੰਦਾ ਰਿਹਾ ਜੀ ਨਹੀਂ ਤੁਹਾਡੇ ਤੋਂ ਕੇਸ ਸਾਹਮਰੇ ਨਾ ਸਾਨੂੰ ਤੁਸੀਂ ਦੱਸੋ ਅਸੀਂ ਐਡਮਿਟਿਕ ਹਸਪੀਟਲ 'ਚ ਕਰਾ ਲੈਣਾ ਕਿਸੇ ਹੋਰ 'ਚ ਇਹ ਰਜਿੰਦਰਾ ਜੀ ਜਿਹਨੇ ਜ਼ੋਰ ਲਾਇਆ ਜਦ ਕਹਿੰਦਾ ਜੀ ਮਾਤਾ ਕੁਛ ਲਿਆ ਲੈ ਜਨਾ ਪਰ ਉਹਨਾਂ ਨੇ ਕਿਹਾ ਇੱਕੋ ਗੱਲ ਕਹੀ ਗਈ ਕਹਿੰਦੇ ਠੀਕ ਹੈ ਜੀ ਠੀਕ ਹੈ ਤੇ ਇਹਨਾਂ ਨੂੰ ਬਲੱਡ ਲੈਣ ਭੇਜਤਾ ਬਰਦਮਾਨ 'ਚ ਉਦੋਂ ਬਾਅਦ 15 ਮਿੰਟ ਬਾਅਦ ਉਹਨਾਂ ਨੇ ਕਹਤਾ ਜੀ ਇਹ ਡੈੱਡ ਹੋ ਗਈ ਜੀ ਕੀ ਲੱਗਦਾ ਇਹਨਾਂ ਦੀ ਅਣਗਿਲੀ ਨਾਲ ਹੋਇਆ ਇਹਨੇ ਹਸਪੀਟਲ ਦੀ ਅ ਏ ਡਾਕਟਰਾਂ ਦੀ ਅੰਗਿਲੀ ਆ ਲੈ ਕੇ ਕਦਾ ਐਸੀ ਮਰੀਜ਼ ਨੂੰ ਮਰੀਜ਼ ਨੂੰ ਰਾਤੀ 9:30 ਵਜੇ ਜੀ ਤੇ ਡਿਲੀਵਰੀ ਕਿੰਨੇ ਵਜੇ ਹੋਈ ਸਵੇਰੇ ਹੋਈ ਆ ਜੀ 6:53 ਮਿੰਟ ਦੇ ਸਰਜਰੀ ਆ ਨਾ ਜਾਂ ਬੱਚਾ ਕਿੱਦਾਂ ਹੈ ਬੱਚਾ ਨੋਰਮਲ ਹੋਇਆ ਬਿਲਕੁਲ ਬੱਚਾ ਸਹੀ ਆ ਤੇ ਹੁਣ ਕਿਦਾਂ ਕੀ ਕਿਦਾਂ ਦੀ ਕਾਰਵਾਈ ਦੀ ਮੰਗ ਅਸੀਂ ਇਹ ਜਾਣਿਆ ਜੀ ਇਸ ਹਸਪੀਟਲ ਨੂੰ ਲੋਕ ਲੱਗਣਾ ਚਾਹੀਦਾ ਜੀ ਇਹਨਾਂ ਨੇ ਪਹਿਲਾਂ ਵੀ ਕੋਈ ਇੱਥੇ ਡੈਥ ਕੀਤੀ ਆ ਠੀਕ ਆ ਜੀ ਪਰਚਾ ਹੋਇਆ ਇਹਨਾਂ ਦੇ ਪਹਿਲਾਂ ਜਦ ਵੀ ਆਏ ਆ ਲੈ ਦੇ ਕੇ ਛੁਡ ਕੇ ਹੁਣ ਇਹਨਾਂ ਨੇ ਦੁਆਰੇ ਫੇਰ ਕਰਤਾ ਜੀ ਕਾਨ ਕਿ ਲੱਗਦਾ ਹਸਪੀਟਲ ਬਣਾਇਆ ਇਹ ਹਸਪੀਟਲ ਦੇ ਨਾਂ ਕੋਈ ਬੋਰਡ ਹੈਗਾ ਜੀ ਨਾ ਕੋਈ ਨਾਮ ਨਾ ਇੱਕਾ ਬੋਰਡ ਰੱਖਰ ਗਿਆ ਜੀ ਤੁਸੀਂ ਆਪ ਦੇਖ ਸਕਦੇ ਹੋ ਜੇ ਅੰਦਰ ਸਟੇਟ ਮੈਂ ਜਿਹੜੇ ਧਰਨਾ ਲੱਗਿਆ ਤੇ ਵਾਦੀ ਰਿਸਕਟਰੀ ਲੈ ਕੇ ਕੀ ਮੈਟਰ ਚਾਹਵੇ ਇਹ ਵਾਦੀ ਹਸਪੀਟਲ ਮੇ ਜਿਹੜੇ ਇੱਕ ਡਾਕਟਰ ਸਾਹਿਬ ਹੈ ਉਹ ਡਿਲੀਵਰੀ ਦੀ ਸਰਜਰੀ ਉਹ ਨੋਰਮਲ ਜਿਹੜਾ ਆਪਰੇਸ਼ਨ ਨੋਰਮਲ ਜੋ ਡਿਲੀਵਰੀ ਹੁੰਦੀ ਹੈ ਉਹ ਪ੍ਰੋਸੈਸ ਤੇ ਤੂੰ ਇੱਕ ਬੇਬੀ ਸੁਬਹ ਆਜ ਜਨਮ ਲਈਤੀ ਸੀਗੀ ਫਿਰ ਉਸਦੇ ਬਾਅਦ ਮਦਰ ਦੀ ਡੈਥ ਹੋ ਗਈ ਸੀਗੀ ਤਾਂ ਇਹ ਅੱਜ ਕੰਪਲੇਨਟ ਜਿਹੜੀ ਪਾਰਟੀ ਹੈ ਉਹ ਜਨਾਦੀ ਡੈਥ ਹੋਈ ਉਹਨਾਂ ਦੇ ਹਸਬੰਦ ਔਰ ਉਹਨਾਂ ਦੇ ਪਰਿਵਾਰ ਵਾਲੇ ਇੱਥੇ ਆਏ ਸੀਗੇ ਔਰ ਉਹ ਉਹਨਾਂ ਦੀ ਕੰਪਲੇਂਟ ਸੀਗੀ ਕਿ ਉਹ ਜਾਂਚ ਕੀਤੀ ਜਾਏ ਤਾਂ ਐਸੀ ਅਬ ਉਹਨਾਂ ਦਾ ਬਿਆਨ ਲੈ ਰਹੇ ਨੇ ਔਰ ਹੁਣ ਇਹ ਪੂਰੀ ਜਾਂਚ ਜਿਹੜੀ ਵੀ ਲੀਗਲ ਪ੍ਰੋਸੈਸ ਹੈ ਉਹ ਅਸੀਂ ਫੋਲੋ ਕਰਾਂਗੇ। ਕੋਈ ਨਹੀਂ ਕਿ ਹੈ ਕਿ ਜਿਹੜਾ ਇਹ ਹਸਪਤਲ ਬੰਦ ਹੋਊਗਾ ਜਿਹੜਾ ਇਸ ਨੂੰ ਲੈ ਕੇ ਦੇਖੋ ਇਹ ਸਾਰੀ ਚੀਜ਼ ਹੈ ਨਾ ਅਸੀਂ ਜਾਂਚ ਦਾ ਵਿਸ਼ਾ ਹੈ ਔਰ ਜਿਹੜੇ ਹਸਪਤਲ ਬੰਦ ਕਰਨੇ ਦੀ ਬਾਤ ਹੈ ਉਹ ਇੱਕ ਅਥਾਰਟੀ ਨਹੀਂ ਹੈ ਵਾ ਕਈ ਅਥਾਰਟੀ ਨੋਲ ਹੁੰਦੀ ਹੈ ਹਾਂ ਸਾਰੀ ਚੀਜ਼ਾਂ ਵਿੱਚ ਐਡਮਿਨਿਸਟ੍ਰੇਸ਼ਨ ਵੀ ਹੁੰਦੀ ਹੈ ਅਸ ਸਾਡਾ ਕੰਮ ਹੈ ਜਿਹੜਾ ਇਹ ਕੇਸ ਹੈ ਨਾਦੀ ਇੱਕਦਮ ਬਿਨਾਂ ਪੱਖਪਾਤ ਇਨਪਾਰਸ਼ੀਅਲ ਇਨਕੁਆਇਰੀ ਕਰਨਾ ਉਹ ਅਸੀਂ ਕਰਾਂਗੇ। ਸਰਵਰ ਰੋਡ ਤੇ ਰੋੜੀ ਜਾਮ ਕਰਤਾ ਸੀ ਕਿਵੇਂ ਦੇਖ ਰਿਹਾ ਕਿ ਐਵੇਂ ਜੀ ਸਰਵਾਇ ਨਹੀਂ ਹੋ ਰਹੀ ਰੋਡ ਜਮ ਕਰਤਾ ਉਹ ਜੀ ਇੱਕ ਪਬਲਿਕ ਟਰਸਟ ਦੀ ਬਾਤ ਹੈ ਕਈ ਕਈ ਵਾਰੀ ਕਈ ਵਾਰੀ ਇਹ ਨਾ ਇਮੋਸ਼ਨਲ ਜਿਹੜਾ ਹੁੰਦੇ ਹਨ ਨਾ ਅਸੀਂ ਉਹ ਅਸੀਂ ਭੁੱਲ ਜਾਂਦੇ ਹਾਂ ਕਿ ਮਤਲਬ ਉਹਨਾਂ ਦਾ ਲਾਸ ਹੈ ہمارا ਵੀ ਸਾਡਾ ਵੀ ਇੱਕ ਕਨੈਕਟ ਉਹ ਹੈ ਕਿ ਠੀਕ ਹੈ ਜੀ ਗਲਤ ਹੋਈ ਪਰ ਇੱਕ ਪੂਰੀ ਰੂਟ ਡਿਊਟੀ ਲੱਗੀ ਹੋਈ ਸੀਗੀ ਪੂਰੀ ਫੋਰਸ ਦੀ ਚੱਕੀ ਦੀ ਚੌਕੀ ਦੀ ਵੀ ਉਹ ਫਰੀ ਡਿਊਟੀ ਲੱਗੀ ਸੀਗੀ ਤਾਂ ਕਰਕੇ ਇੱਥੇ ਫੋਰਸ ਮਤਲਬ ਉਹਨਾਂ ਨੂੰ ਮਾਰਨਿੰਗ 'ਚ ਅਸੀਂ ਦੱਸਿਆ ਸੀਗੇ ਕਿ ਤੁਸੀਂ ਇਹ ਨਾ 1-2 ਘੰਟੇ ਚੁ ਵੇਟ ਕਰੋ ਅਸੀਂ ਸਾਰੀ ਕਾਰਵਾਈ ਕਰਾਂਗੇ ਹੋਰ ਹੁਣ ਕਾਰਵਾਈ ਕਰ ਰਹੇ ਨੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਟੇਟਮੈਂਟ ਲਈ ਗਈ ਹੈ ਨੇ ਔਰ ਇਨਵੈਸਟੀਗੇਸ਼ਨ ਜਾਰੀ ਹੈ